ਹਾਂਜੀ, ਜਿੰਨਾ ਵੀ ਭੈਣ ਭਰਾਵਾਂ ਨੂੰ ਖੰਘ ਹੋ ਜਾਂਦੀ ਹੈ, ਆਪਾਂ ਦਵਾਈਆਂ ਲੈ ਲੈ ਮਤਲਬ ਥੱਕ ਜਾਂਦੇ ਹਾਂ, ਫਰਕ ਨਹੀਂ ਪੈਂਦਾ। ਜਿਹੜੀ ਇਸ ਸਾਲ ਖੰਘ ਸੀ, ਉਹ ਜਲਦੀ ਕਿਸੇ ਨੂੰ ਵੀ ਠੀਕ ਨਹੀਂ ਆਉਂਦੀ ਸੀ। ਪਤਾ ਨਹੀਂ ਉਹਦਾ ਕੀ ਕਾਰਨ ਸੀ। ਆਪਾਂ ਦਵਾਈਆਂ ਵੀ ਬਹੁਤ ਲੈਤੀਆਂ, ਪਰ ਤੁਹਾਨੂੰ ਅਸੀਂ ਇੱਕ ਅੱਜ ਨੁਕਤਾ ਦੱਸਣ ਲੱਗੇ ਹਾਂ, ਜਿਹੜਾ ਕਿ ਇਹ ਖਾਣ ਨਾਲ ਤੁਹਾਨੂੰ ਦੋ ਚਾਰ ਦਿਨਾਂ ਦੇ ਵਿੱਚ ਛੇਤੀ ਪਤਾ ਲੱਗ ਜੂ। ਜੇਕਰ ਕਿਸੇ ਦੀ ਛਾਤੀ ਬੋਲਦੀ ਹੈ, ਉਹ ਤੁਹਾਨੂੰ ਉਸ ਦਿਨ ਹੀ ਉਹਦੇ ਤੋਂ ਮਤਲਬ ਰਾਹਤ ਮਿਲ ਜੂਗੀ, ਜਿਹੜਾ ਵੀ ਇਹ ਚੀਜ਼ ਹੈ ਜਿਹੜੀ ਦੇਸੀ ਰੈਮਡੀ ਹੈ, ਇਹਨੂੰ ਬਣਾ ਕੇ ਪੀ ਲੂਗਾ। ਇਹ ਰੈਮਡੀ ਛੋਟੇ ਬੱਚੇ ਤੋਂ ਲੈ ਕੇ ਵੱਡੇ ਬਜ਼ੁਰਗਾਂ ਤੱਕ ਤੁਸੀਂ ਬਣਾ ਕੇ ਪੀ ਸਕਦੇ ਹੋ। ਇਹਦੇ ਵਿੱਚ ਆਪਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਲੈਣੀਆਂ ਨੇ, ਉਹ ਦੱਸਦੇ ਹਾਂ ਤੁਹਾਨੂੰ, ਅਤੇ ਕਿਵੇਂ ਬਣਾਉਣੀ ਹੈ, ਕਿਸ ਟਾਈਮ ਇਹ ਜਿਹੜੀ ਹੈ ਰੈਮਡੀ ਆਪਾਂ ਬਣਾ ਕੇ ਪੀਣੀ ਹੈ, ਇਹਦੇ ਵਿੱਚ ਤੁਹਾਨੂੰ ਸਾਰਾ ਦੱਸਿਆ ਜਾਊਗਾ। ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਓ ਅਤੇ ਵੀਡੀਓ ਨੂੰ ਲਾਈਕ ਕਰਿਓ ਅਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅੱਜ ਕੱਲ੍ਹ ਖਾਂਸੀ ਹੈ ਜਿਹੜੀ ਛੇਤੀ ਕਿਸੇ ਨੂੰ ਵੀ ਨਹੀਂ ਹਟਦੀ ਹੈਗੀ। ਇਹ ਨੁਕਤਾ ਜੀ ਅਸੀਂ ਘਰੇ ਅਪਣਾਇਆ ਹੋਇਆ। ਇਹ ਜਿਹੜਾ ਹੈਗਾ ਪੀ ਜੀ ਆਈ ਵਾਲੇ ਡਾਕਟਰਾਂ ਨੇ ਜਿਹੜਾ ਦੱਸਿਆ ਸੀਗਾ, ਜਦੋਂ ਇੱਕ ਸਾਡੇ ਪੇਸ਼ੈਂਟ ਹੈਗਾ ਸੀ, ਉਹਨੂੰ ਖੰਘ ਨਹੀਂ ਹਟੀ ਅਤੇ ਉਹਨਾਂ ਨੇ ਦੱਸਿਆ ਵੀ ਤੁਸੀਂ ਆਹ ਨੁਕਤਾ ਇੱਕ ਵਾਰੀ ਵਰਤ ਕੇ ਦੇਖੋ, ਦਵਾਈਆਂ ਵਾਲੀਆਂ ਖਾਣ ਨਾਲ ਵੀ ਸਾਈਡ ਇਫੈਕਟ ਹੁੰਦਾ ਹੈਗਾ। ਛੋਟਾ ਬੱਚਾ ਸੀ ਜੀ ਪੰਜ ਛੇ ਸਾਲ ਦਾ, ਉਹਨੂੰ ਬਹੁਤ ਖੰਘ ਰਹਿੰਦੀ ਸੀਗੀ। ਉਹਨਾਂ ਨੇ ਵੀ ਦਵਾਈਆਂ ਦੇ ਦੇ ਦੇਖ ਲਿਆ, ਪਰ ਜਦੋਂ ਇਹ ਮਤਲਬ ਮੈਡੀਸਨ ਦੇਸੀ ਨੁਕਤਾ ਜਿਹੜਾ ਵਰਤਿਆ ਤਾਂ ਬਹੁਤ ਵਧੀਆ ਕੰਮ ਕਰਦਾ ਹੈਗਾ। ਕਿੰਨੀ ਮਰਜ਼ੀ ਖਾਂਸੀ ਹੋਵੇ, ਸੁੱਕੀ ਖਾਂਸੀ ਹੋਵੇ, ਬਲਗਮ ਵਾਲੀ ਹੋਵੇ, ਛਾਤੀ ਜਾਮ ਹੋਵੇ, ਜਾਂ ਆਪਾਂ ਕਹਿੰਦੇ ਛਾਤੀ 'ਚ ਸਾਂ ਸਾਂ ਦੀ ਆਵਾਜ਼ ਆਉਂਦੀ ਹੋਵੇ, ਕੋਈ ਮਰਜ਼ੀ ਖਾਂਸੀ ਹੈ, ਸਾਰਿਆਂ ਨੂੰ ਕੰਮ ਕਰੂਗਾ। ਤੁਸੀਂ ਇਹਨੂੰ ਆਪਦਾ ਘਰੇ ਬਣਾ ਕੇ, ਚਾਹੇ ਛੋਟਾ ਬੱਚਾ ਚਾਹੇ ਵੱਡਾ, ਕੋਈ ਮਰਜ਼ੀ ਹੈ। ਜੇਕਰ ਛੋਟਾ ਬੱਚਾ ਤਾਂ ਤੁਸੀਂ ਉਹਨੂੰ ਚਮਚਾ ਕੁ ਦੇ ਦਿਓ, ਜੇ ਵੱਡਾ ਹੈਗਾ ਤਾਂ ਉਹਨੂੰ ਦੋ ਚਮਚੇ ਦੇਣੇ ਹੈ। ਇਹਦੇ ਵਿੱਚ ਆਪਾਂ ਕੀ ਕੀ ਸਮਾਨ ਪਾਉਣਾ, ਇਹ ਸਾਰੀ ਚੀਜ਼ ਤੁਸੀਂ ਸਾਰੀਆਂ ਹੀ ਪਾਉਣੀ ਹੈ, ਕੋਈ ਵੀ ਸਕਿੱਪ ਨਹੀਂ ਕਰਨੀ ਇਹਦੇ ਵਿੱਚੋਂ। ਸਾਰੀਆਂ ਚੀਜ਼ਾਂ ਤਾਂ ਤੁਸੀਂ ਪਹਿਲਾਂ ਪੰਸਾਰੀ ਦੇ ਵਿੱਚ ਨਹੀਂ ਹੈਗੀ ਤਾਂ ਲੈ ਆਓ। ਮਤਲਬ ਮੋਸਟ ਤਾਂ ਇਹ ਆਪਣੇ ਜ਼ਿਆਦਾਤਰ ਘਰਾਂ 'ਚ ਹੁੰਦੀਆਂ ਹੀ ਨੇ, ਕਈ ਵਾਰ ਇੱਕ ਅੱਧੀ ਚੀਜ਼ ਨਹੀਂ ਵੀ ਹੁੰਦੀ ਤਾਂ ਤੁਸੀਂ ਇਹਨੂੰ ਮਾਰਕੀਟ ਦੇ ਵਿੱਚੋਂ ਜਾ ਕੇ ਲਿਆਓ। ਤੁਹਾਨੂੰ ਦੱਸਦੇ ਇਹਦੇ ਵਿੱਚ ਆਪਾਂ ਹੁਣ ਕੀ ਕੀ ਪਾਉਣਾ। ਆਹ ਦੇਖੋ ਜੀ, ਪਹਿਲਾਂ ਤਾਂ ਹੈਗਾ ਜੀ ਕਾਲਾ ਨੂਣ। ਇਹ ਸਾਰੀਆਂ ਚੀਜ਼ਾਂ ਤੁਸੀਂ ਗਿਣ ਕੇ ਰੱਖਣੀਆਂ, ਇੰਨੀ ਪਾਉਣੀਆਂ ਨੇ ਇੱਕ ਗਲਾਸ ਪਾਣੀ ਦੇ ਵਿੱਚ। ਕਾਲਾ ਨੂਣ ਹੈਗਾ ਜੀ, ਫਿਰ ਹੈਗੀ ਤੁਲਸੀ, ਤੁਲਸੀ ਦੇ ਪੱਤੇ ਪਾ ਲਓ ਚਾਰ ਪੰਜ, ਅਤੇ ਕਿੰਨਾ ਪਾਣੀ ਪਾਉਣਾ ਇਹ ਵੀ ਤੁਹਾਨੂੰ ਦੱਸਾਂਗੇ ਜਦੋਂ ਬਣਾਵਾਂਗੇ। ਆਹ ਹੈਗੀ ਹੈ ਜੀ ਵੱਡੀ ਇਲਾਇਚੀ। ਇਹ ਤੋਂ ਬਾਅਦ ਕੀ ਆ ਗਈ ਜੀ? ਵੱਡੀ ਇਲਾਇਚੀ ਤੋਂ ਬਾਅਦ ਮਲੱਠੀ ਆ ਗਈ। ਮਲੱਠੀ ਜਿਹੜੀ ਆਪਣੇ ਗਲ ਨੂੰ ਕੀ ਹੈ ਸਾਫ਼ ਕਰਦੀ ਹੈ। ਇਹ ਤੋਂ ਬਾਅਦ ਆ ਗਈ ਜੀ ਲੌਂਗ ਅਤੇ ਛੋਟੀ ਇਲਾਇਚੀ ਆ ਗਈ। ਇਹ ਤੋਂ ਬਾਅਦ ਆ ਗਈ ਜੀ ਕਾਲੀ ਮਿਰਚ। ਇਹ ਤੋਂ ਬਾਅਦ ਆ ਗਿਆ ਜੀ ਅਦਰਕ। ਇਹ ਤਿੰਨ ਅੱਠ ਚੀਜ਼ਾਂ ਨੇ, ਤੁਸੀਂ ਅੱਠ ਚੀਜ਼ਾਂ ਹੀ ਪਾਉਣੀਆਂ ਨੇ, ਕੋਈ ਵੀ ਇਹਦੇ ਵਿੱਚੋਂ ਸਕਿੱਪ ਨਹੀਂ ਕਰਨੀ। ਫਿਰ ਇਹ ਜਿਹੜੀ ਤੁਹਾਡੀ ਮੈਡੀਸਨ ਹੈ, ਦੇਸੀ ਦਵਾਈ ਬਣ ਕੇ ਤਿਆਰ ਹੋ ਜੂਗੀ। ਤਾਂ ਇਹਦੇ ਰਿਜ਼ਲਟ ਨੇ ਜਿਹੜੇ ਬਹੁਤ ਵਧੀਆ ਨੇ। ਇੱਕ ਵਾਰੀ ਇਹਨੂੰ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਫੇਰ ਪਤਾ ਲੱਗੂਗਾ ਵੀ ਕਿਵੇਂ ਕੰਮ ਕਰਦੀ ਹੈ। ਦਵਾਈ ਨਾਲੋਂ ਵੀ ਵਧੀਆ ਕੰਮ ਕਰਦੀ ਹੈ। ਆਪਾਂ ਜਿਹੜੇ ਦੇਸੀ ਤਰੀਕੇ ਨੇ ਉਹ ਵਰਤਦੇ ਨਹੀਂ ਹੈਗੇ, ਆਪਾਂ ਦਵਾਈਆਂ ਪਿੱਛੇ ਤੁਰੇ ਫਿਰਦੇ ਹਾਂ। ਅਸੀਂ ਵੀ, ਮੈਨੂੰ ਵੀ ਬਹੁਤ ਜ਼ਿਆਦਾ ਖਾਂਸੀ ਤੀ, ਮੈਂ ਤਿੰਨ ਚਾਰ ਡਾਕਟਰ ਬਦਲੇ ਪਰ ਮੈਨੂੰ ਖਾਂਸੀ ਨਹੀਂ ਹਟੀ। ਅਤੇ ਫਿਰ ਅਸੀਂ ਆਹ ਨੁਕਤਾ ਬਣਾ ਕੇ ਦੇਖਿਆ, ਮੈਨੂੰ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਖਾਂਸੀ ਤੋਂ ਰਾਹਤ ਮਿਲ ਗਈ ਜੀ। ਮੈਨੂੰ ਬਹੁਤ ਜ਼ਿਆਦਾ ਖਾਂਸੀ ਵੱਧ ਗਈ ਸੀ।
ਪਲੀਜ਼ ਤੁਸੀਂ ਇਹਨੂੰ ਘਰੇ ਵਰਤ ਕੇ ਦੇਖਿਓ, ਬਹੁਤ ਹੀ ਵਧੀਆ ਨੁਕਤਾ, ਕਿਉਂਕਿ ਇਹ ਸਾਰੀਆਂ ਚੀਜ਼ਾਂ ਆਪਣੇ ਘਰ ਦੇ ਵਿੱਚ ਹੁੰਦੀਆਂ ਨੇਗੀਆਂ। ਇਹ ਕਿਵੇਂ ਬਣਾਉਣਾ ਤੁਹਾਨੂੰ ਫਿਰ ਦੱਸਦੇ ਹਾਂ ਜੀ ਆਪਾਂ ਇਹ ਤੋਂ ਬਾਅਦ ਵੀ ਕਿਵੇਂ ਬਣੂ ਤੇ ਕਿਵੇਂ ਤੁਸੀਂ ਲੈਣੀ ਹੈ। ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਹਾਂਜੀ, ਫਿਰ ਤੁਸੀਂ ਪੈਨ ਦੇ ਵਿੱਚ ਇੱਕ ਗਲਾਸ ਪਾਣੀ ਲੈਣਾ, ਸਿਰਫ ਇੱਕ ਗਲਾਸ ਹੀ ਲੈਣਾ, ਵੱਧ ਨਹੀਂ ਲੈਣਾ ਹੈਗਾ। ਐਨੀ ਕੁਆਂਟੀਟੀ ਜਿੰਨੀ ਆਪਾਂ ਦੂਸਰੀਆਂ ਚੀਜ਼ਾਂ ਦੱਸੀਆਂ ਨੇ ਉਨੀ ਉਨੀ ਉਹ ਪਾਉਣੀਆਂ ਨੇ, ਸਿਰਫ ਵੱਧ ਨਹੀਂ ਪਾਉਣੀਆਂ, ਕਿਉਂਕਿ ਇਹ ਦੋ ਤਿੰਨ ਦਿਨ ਚੱਲ ਜੇ ਬਾਹਲਾ। ਆਪਾਂ ਮਤਲਬ ਜ਼ਿਆਦਾਤਰ ਬਣਾ ਕੇ ਨਹੀਂ ਰੱਖਣਾ ਹੈਗਾ, ਦੋ ਤਿੰਨ ਲਈ ਬਣਾ ਕੇ ਰੱਖੋ, ਦੋ ਤਿੰਨ ਦਿਨਾਂ ਲਈ ਵੱਧ ਤੋਂ ਵੱਧ। ਬਸ ਇੱਕ ਗਲਾਸ ਹੀ ਬਣਾਓ ਤੁਸੀਂ, ਜਦੋਂ ਮੁੱਕ ਜੇ ਤੋਂ ਬਾਅਦ ਫਿਰ ਤੁਸੀਂ ਬਣਾ ਦੇਣਾ ਹੈਗਾ। ਇਹਦੇ ਵਿੱਚ ਆਪਾਂ ਸਾਰਾ ਜਿਹੜਾ ਸਮਾਨ ਤੁਹਾਨੂੰ ਦੱਸਿਆ ਸੀ ਉਹ ਪਾਉਣੇ ਆ। ਪਾਤੀ ਆਪਾਂ ਦੇਖੋ ਜੀ ਵੱਡੀ ਇਲਾਇਚੀ ਪਾਤੀ। ਇਹਦੇ ਬਾਅਦ ਪਾਉਣੀ ਆਪਾਂ ਮਲੱਠੀ। ਮਲੱਠੀ ਤੁਸੀਂ ਥੋੜ੍ਹੀ ਜਿਹੀ, ਮਤਲਬ ਇਹ ਹਾਰਡ ਜ਼ਿਆਦਾ ਹੁੰਦੀ ਹੈ, ਇਹਨੂੰ ਕੁੱਟ ਲਿਓ ਤਾਂ ਕਿ ਇਹਦਾ ਅਸਰ ਆ ਜਿਹੜਾ ਉਹ ਵਧੀਆ ਦਿਸੇ। ਇਸ ਤੋਂ ਬਾਅਦ ਪਾਤੀ ਜੀ ਆਪਾਂ ਤੁਲਸੀ। ਤੁਲਸੀ ਤੋਂ ਬਾਅਦ ਪਾਉਣਾ ਕੋਈ ਸਾਰੀ ਚੀਜ਼ਾਂ ਹੀ ਪਾਉਣੇ ਤੁਸੀਂ। ਅਦਰਕ ਪਾਤਾ ਜੀ। ਇਸ ਤੋਂ ਬਾਅਦ ਆਪਾਂ ਪਾਉਂਦੇ ਹਾਂ ਜੀ ਹਰੀ ਇਲਾਇਚੀ ਅਤੇ ਲੌਂਗ ਅਤੇ ਕਾਲੀ ਮਿਰਚ। ਇਹ ਸਾਰਾ ਸਮਾਨ ਪਾਉਣਾ, ਕੋਈ ਵੀ ਤੁਸੀਂ ਇਹਦੇ ਵਿੱਚ ਸਕਿੱਪ ਨਹੀਂ ਕਰਨਾ, ਫੇਰ ਕੀ ਇਹਦਾ ਰਿਜ਼ਲਟ ਹੋਊਗਾ। ਤੇ ਪਾਉਂਦੇ ਜੀ ਕਾਲਾ ਨਮਕ। ਇਹਨੂੰ ਤੁਸੀਂ ਚੰਗੀ ਤਰ੍ਹਾਂ ਬੋਇਲ ਕਰਨਾ, ਜਿੰਨਾ ਚਿਰ ਇਹ ਇਹਦਾ ਜੀ ਤੀਜਾ ਹਿੱਸਾ ਨਹੀਂ ਰਹਿ ਜਾਂਦਾ, ਉਨਾ ਚਿਰ ਇਹਨੂੰ ਤੁਸੀਂ ਉਬਾਲ ਕਰੇ, ਮਤਲਬ ਉਬਾਲੀ ਦੇਈ ਜਾਣੀ ਹੈ, ਜਿੰਨਾ ਚਿਰ ਇਹ ਤੀਜਾ ਹਿੱਸਾ ਨਾ ਰਹਿ ਜੇ। ਤੁਹਾਨੂੰ ਇਹ ਤੋਂ ਬਾਅਦ ਆਪਾਂ ਦਿਖਾਉਂਦੇ ਹਾਂ ਵੀ ਇਹ ਕਿਸ ਤਰ੍ਹਾਂ ਦਾ ਬਣ ਜੂਗਾ। ਜਿਹੜਾ ਮਤਲਬ ਮੈਡੀਸਨ ਹੈ, ਇਹ ਹੌਲੀ ਹੌਲੀ ਬੋਇਲ ਹੋ ਹੋ ਕੇ ਗਾੜਾ ਹੋ ਜੂਗਾ। ਜਦੋਂ ਇਹ ਥੋੜ੍ਹਾ ਜਿਹਾ ਰਹਿ ਜੇ, ਗਲਾਸ ਇੱਕ ਗਲਾਸ ਪਾਣੀ ਪਾਇਆ, ਉਹਦੇ ਵਿੱਚ ਤੀਜਾ ਹਿੱਸਾ ਰਹਿ ਜੂਗਾ ਇਹ। ਹਾਂਜੀ, ਦੇਖੋ ਇੰਨਾ ਕੁ ਰਹਿ ਗਿਆ ਇਹ ਪਾਣੀ, ਤੀਜਾ ਹਿੱਸਾ। ਇਹਦੇ ਵਿੱਚ ਫਿਰ ਤੁਸੀਂ ਸ਼ਹਿਦ ਪਾ ਦੇਣਾ, ਸਰਦੀਆਂ ਕਰਕੇ ਜੰਮ ਗਿਆ। ਸ਼ਹਿਦ ਪਾਉਣਾ ਵੀ ਇਹ ਬਹੁਤ ਜ਼ਰੂਰੀ ਹੈ, ਜਿਹੜਾ ਇਹ ਕਿ ਬਹੁਤ ਹੀ ਇੱਕ ਐਂਟੀ ਪ੍ਰੋਪਰਟੀ ਹੈਗਾ, ਜਿਹਦੇ ਨਾਲ ਕੀ ਹੈ ਆਪਣੇ ਜਿਹੜੇ ਬੈਕਟੀਰੀਆ ਨੇ ਉਹ ਵੀ ਕਿੱਲ ਹੁੰਦੇ ਨੇ। ਸ਼ਹਿਦ ਪਾਉਣਾ ਤੁਸੀਂ ਐਂਡ 'ਤੇ, ਜਦੋਂ ਇਹ ਬਣ ਜੇ ਫੇਰ ਪਾਉਣਾ। ਇਹਨੂੰ ਹੁਣ ਆਪਾਂ ਪੁਣ ਕੇ ਥੋੜ੍ਹਾ ਜਿਹਾ ਦੇਖੋ ਜੀ, ਹੁਣ ਬਣ ਗਿਆ ਆਪਣਾ ਖੰਘ ਦੀ ਦਵਾਈ। ਕਿੰਨੀ ਮਰਜ਼ੀ ਖਾਂਸੀ ਹੈ ਕਿਸੇ ਨੂੰ, ਤੁਹਾਨੂੰ ਰਿਜ਼ਲਟ ਮਿਲ ਜੂ। ਜੇ ਤਾਂ ਮਤਲਬ ਛਾਤੀ ਬੋਲਦੀ ਤੁਹਾਡੀ ਜਾਂ ਸੁੱਕੀ ਖਾਂਸੀ ਹੈ ਤਾਂ ਤੁਹਾਨੂੰ ਉੱਦੇ ਹੀ, ਜਿੱਦੇ ਤੁਸੀਂ ਇਹ ਬਣਾ ਕੇ ਲਓਗੇ, ਉੱਦੇ ਹੀ ਪਤਾ ਲੱਗ ਜੂਗਾ। ਜੇ ਬਲਗਮ ਵਾਲੀ ਹੈ, ਉਹ ਤੁਹਾਨੂੰ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਹੀ ਸਹੀ ਰਿਜ਼ਲਟ ਦੇ ਦੂ। ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਤੁਹਾਡੀ ਜਿਹੜੀ ਖਾਂਸੀ ਹੈ ਬਿਲਕੁਲ ਸਹੀ ਹੋ ਜੂਗੀ।
ਇਹਨੂੰ ਤੁਸੀਂ ਜੀ ਲੈਣਾ ਕਦੋਂ ਹੈ? ਰੋਟੀ ਸ਼ਾਮ ਨੂੰ ਰੋਟੀ ਖਾਣ ਤੋਂ ਬਾਅਦ। ਇਹਦੇ ਬਾਅਦ ਤੁਸੀਂ ਕੁਛ ਨਹੀਂ ਖਾਣਾ। ਜਦੋਂ ਤੁਸੀਂ ਰੋਟੀ ਪਾਣੀ ਖਾ ਲਿਆ, ਜੋ ਵੀ ਤੁਸੀਂ ਖਾਣਾ ਖਾ ਲਓ, ਇਹ ਤੋਂ ਬਾਅਦ ਤੁਸੀਂ ਪੈਣ ਵੇਲੇ ਲੈਣਾ। ਇਹ ਤੋਂ ਬਾਅਦ ਕੋਈ ਵੀ ਚੀਜ਼ ਨਹੀਂ ਖਾਣੀ ਹੈਗੀ। ਇਹਨੂੰ ਪੈਣ ਲੱਗੇ ਕੋਸਾ ਕਰਕੇ ਲੈਣਾ, ਠੰਡਾ ਨਹੀਂ ਲੈਣਾ, ਕਿਉਂਕਿ ਆਪਾਂ ਬਣਾ ਲਿਆ, ਠੰਡਾ ਹੋ ਜਾਂਦਾ ਨਾ। ਤਾਂ ਇਹਨੂੰ ਸ਼ਾਮ ਨੂੰ ਥੋੜ੍ਹਾ ਜਿਹਾ ਕੋਸਾ ਕਰ ਲਓ। ਕੋਸਾ ਕਰਕੇ ਜੇਕਰ ਛੋਟਾ ਬੱਚਾ ਤਾਂ ਉਹਨੂੰ ਇੰਨਾ ਕੁ ਦੇ ਦਿਓ, ਜੇ ਥੋੜ੍ਹਾ ਜਿਹਾ ਵੱਡਾ ਤਾਂ ਇਹਨੂੰ ਇੱਕ ਚਮਚਾ ਦੇ ਦਿਓ, ਜੇ ਸਿਆਣਾ ਕੋਈ ਤਾਂ ਉਹਨੂੰ ਦੋ ਚਮਚੇ। ਤੁਸੀਂ ਦੋ ਚਮਚੇ ਲੈ ਕੇ ਰੋਟੀ ਖਾਣ ਤੋਂ ਬਾਅਦ, ਇਹ ਤੋਂ ਬਾਅਦ ਕੋਈ ਚੀਜ਼ ਨਹੀਂ ਖਾਣੀ, ਪੈ ਜਾਓ ਬਸ। ਜਿਹਦੇ ਨਾਲ ਕਿ ਤੁਹਾਨੂੰ ਸਵੇਰ ਨੂੰ ਜੇਕਰ ਛਾਤੀ ਬੋਲਦੀ ਹੈ ਤਾਂ ਉਹ ਤੁਹਾਨੂੰ ਰਾਤ ਨੂੰ ਉਹਦੀ ਪਤਾ ਲੱਗ ਜੂ ਉਹਦਾ ਰਿਜ਼ਲਟ ਲੈਣ ਸਾਰ ਹੀ। ਜੇ ਬਲਗਮ ਵਾਲੀ ਖਾਂਸੀ ਹੈ ਤਾਂ ਤਿੰਨ ਚਾਰ ਦਿਨਾਂ ਬਾਅਦ ਰਿਜ਼ਲਟ ਇਹਦਾ ਤੁਹਾਨੂੰ ਮਿਲ ਜੂਗਾ। ਇਹ ਰੈਮਡੀ ਬਹੁਤ ਵਧੀਆ। ਪਲੀਜ਼ ਜੇਕਰ ਤੁਸੀਂ ਮਤਲਬ ਚੈਨਲ 'ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਕਰ ਦਿਓ ਲਾਇਕ। ਹਾਂਜੀ, ਇੱਕ ਗੱਲ ਜ਼ਰੂਰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕੰਮ ਦੀ ਚੀਜ਼ ਹੈ ਜੀ, ਹਰੇਕ ਦੇ ਕੰਮ ਦੀ ਚੀਜ਼ ਹੈ, ਕਿਉਂਕਿ ਖਾਂਸੀ ਅੱਜ ਕੱਲ੍ਹ ਸਰਦੀ ਦੇ ਵਿੱਚ ਬਹੁਤ ਜਾਣਿਆਂ ਨੂੰ ਹੁੰਦੀ ਹੈ, ਘਰ ਦੇ ਵਿੱਚ ਹਰੇਕ ਨੂੰ ਹੀ ਹੋ ਜਾਂਦੀ ਹੈਗੀ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।